ਆ ਮੈਂ ਫੜਾ ਯਾਰ, ਯਾਰ ਨਹੀਂ ਕਰ ਸਕਦੇ ਅਸੀਂ, ਸਾਡੀ ਡਿਊਟੀ ਆ। ਕਰਾ ਹੁਣ ਕਰਾ, ਕਰਾ ਹੁਣ ਕਰਾ ਬੰਦ ਤੂੰ। ਤੂੰ ਕਰਾ ਜਿੰਦੀ ਕਰਾਉਣੀ ਹੈ ਇੱਧਰ।
ਹੱਥ ਨਾ ਬੰਦ ਕਰ।
ਨਹੀਂ ਬੰਦ ਹੁੰਦੀ ਜੀ, ਜਾਂ ਪੁਲਿਸ ਵਾਲੇ ਨੂੰ ਕਹਿ ਕਰਾਵੇ ਜਿਹੜਾ ਬੋਲ। ਇਹਦੀ ਬੰਦ।
ਦਿੱਕਤ ਹੈ। ਪ੍ਰੋਬਲਮ ਕੀ ਹੈ?
ਪੱਤਰਕਾਰ ਆ ਤੂੰ, ਆਪਣਾ ਕੰਮ ਕਰੋ।
ਕਾਰਡ ਵਿਖਾ।
ਹਾਂ, ਵਿਖਾਉਣੇ ਤੈਨੂੰ।
ਕਾਰਡ ਵਿਖਾ ਤੂੰ ਪਰ।
ਉਹ ਵੀਡੀਓ ਚਲਾ, ਲਾਈਵ, ਲਾਈਵ ਕਰ, ਲਾਈਵ ਕਰ, ਲਾਈਵ। ਦੇ ਦੇਣੇ ਵੀਡੀਓ ਤੈਨੂੰ, ਕਾਰਡ ਦੇਵਾਂਗੇ। ਮੈਂ ਕਿਹਾ ਕੈਮਰੇ ਨੂੰ ਹੱਥ ਨਾ ਲਾਈਂ। ਕਿਵੇਂ ਜਾਵਾਂਗੇ ਬਾਹਰ? ਤੂੰ ਕਿਵੇਂ ਘੱਲ ਦੇਂਗਾ ਬਾਹਰ ਸਾਨੂੰ?
ਕਾਰਡ ਵਿਖਾ ਮੈਨੂੰ।
ਤੈਨੂੰ ਵਿਖਾਵਾਂਗੇ, ਤੂੰ ਕੌਣ ਹੈ ਚੈੱਕ ਕਰਨ ਵਾਲਾ ਕਾਰਡ ਸਾਡਾ? ਅਸੀਂ ਆਪਦੇ ਡੀਪੀਆਰ ਨੂੰ ਕਰਾਵਾਂਗੇ। ਯਾਰ। ਮੇਰਾ ਨਾਮ ਸਰ ਹੈਗਾ ਸਤਨਾਮ ਸਿੰਘ ਬੰਡੀ ਬਰੀ ਵਾਲਾ ਤੇ ਮੈਂ ਪੱਤਰਕਾਰੀ ਕਰਦਾ ਪਿਛਲੇ 20 ਸਾਲਾਂ ਤੋਂ। ਤੇ ਮਾਮਲਾ ਇਹ ਹੈ ਵੀ 2022 ਦੇ ਵਿੱਚ ਸਰਕਾਰ ਬਣੀ ਸੀ ਨਵੀਂ, ਇਹ ਆਪਣੇ ਸਿਸਟਮ ਮੁਤਾਬਕ ਜਿਹੜੇ ਸੀ ਦਫ਼ਤਰੀ ਚੇਂਜ ਕਰ ਰਹੇ ਸੀ ਤੇ ਉੱਥੇ ਜਿਹੜਾ ਸੀ ਇਹਨਾਂ ਦਾ ਕੋਈ ਦੂਜੀ ਪਾਰਟੀ ਨਾਲ ਝਗੜਾ ਹੋ ਗਿਆ ਆੜ੍ਹਤੀਆਂ ਦੇ ਨਗਰ ਕੌਂਸਲ ਦੇ ਪ੍ਰਧਾਨਾਂ ਦਾ, ਜਿਹੜੀ ਕਿ ਆੜ੍ਹਤੀਆਂ ਦੀ ਐਸੋਸੀਏਸ਼ਨ ਯੂਨੀਅਨ ਹੁੰਦੀ ਆ, ਉਹਦੀ ਪ੍ਰਧਾਨਗੀ ਦਾ ਰੌਲਾ ਪੈ ਗਿਆ। ਉੱਥੇ ਮੈਂ ਕਵਰੇਜ ਕਰਦਾ ਸੀ। ਇਹ ਅਰਸ਼ਦੀਪ ਨਾਂ ਦਾ ਬੰਦਾ ਜੱਸਿਆਣੇ ਤੋਂ, ਸਨ ਆਫ ਹੈਗਾ ਗੁਰਪਾਲ ਸਿੰਘ ਆ। ਇਹ ਮੇਰੀ ਖਬਰ ਜਿਹੜੀ ਸੀ, ਜਿਸ ਤਰ੍ਹਾਂ ਮੈਂ ਲਾਉਣੀ ਚਾਹੁੰਦਾ ਸੀ ਨਾ, ਇਹਨੇ ਲਾਉਣ ਨਹੀਂ ਦਿੱਤੀ। ਉਹਦੇ 'ਚ ਵਿਘਨ ਪਾਇਆ, ਕਈ ਵਾਰੀ ਮੈਨੂੰ ਰੋਕਿਆ ਵੀ, ਕਈ ਵਾਰ ਮੈਨੂੰ ਇਹਨੇ ਕੁਛ, ਉੱਥੇ ਸਾਡੀ ਤੂੰ ਤੂੰ ਮੈਂ ਮੈਂ ਹੋਈ ਸੀਗੀ। ਫਿਰ ਖਬਰ ਤਾਂ ਮੈਂ ਚਲਾ ਦਿੱਤੀ, ਸੱਚ ਸਾਹਮਣੇ ਲਿਆਂਦਾ ਲੋਕਾਂ ਦੀ। ਤੇ ਜਦੋਂ ਖਬਰ ਚੱਲੀ, ਇਹਨੇ ਮੇਰੀ ਖਬਰ ਦੇ ਵਿੱਚ ਨਾ ਆਪਦੀ ਆਈਡੀ ਤੋਂ ਕੋਈ ਕਮੈਂਟ ਕਰਤਾ, ਮੈਨੂੰ ਬਲੈਕਮੇਲਿੰਗ ਪੱਤਰਕਾਰ ਆਦਿ ਕਿਹਾ। ਤੇ ਮੈਨੂੰ ਇੱਥੇ ਮਾਣਹਾਨੀ ਜਿਹੀ ਮਹਿਸੂਸ ਹੋਈ। ਇਸ ਕਰਕੇ ਮੈਂ ਮਾਣਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ, ਵਕੀਲ ਕੀਤਾ ਆਪਣੇ ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਜੀ ਸੁਖਮੰਦਰ ਸਿੰਘ ਬਰਾੜ ਆ। ਤੇ ਸਾਰਾ ਪ੍ਰੋਸੈਸ ਚੱਲਿਆ 2024 ਚ ਜਿਹੜੀ ਸੀ ਉਹ ਅਸੀਂ ਜ਼ਮੀਨ ਦੀ ਇਹਦੀ ਕੁਰਕੀ ਕਰਕੇ ਅਦਾਲਤ ਨੇ ਜਿਹੜੀ ਫਰਦ ਸੀ ਉਹਦੇ ਵਿੱਚ ਮੇਰਾ ਨਾਮ ਪਾ ਦਿੱਤਾ। ਤੇ ਉਸ ਤੋਂ ਬਾਅਦ ਚ ਅਗਲਾ ਜਿਹੜਾ ਪ੍ਰੋਸੈਸ ਸੀ ਉਹਦੇ ਚ ਚੱਲਦੇ ਚੱਲਦੇ ਹੁਣ 25/4 ਨੂੰ ਜਿਹੜੀ ਆ ਉਹ ਜ਼ਮੀਨ ਦੀ ਬੋਲੀ ਕੀਤੀ ਜਾ ਰਹੀ ਆ, ਸੰਬੰਧਿਤ ਮਾਲ ਵਿਭਾਗ ਅਤੇ ਅਦਾਲਤ ਦੇ ਹੁਕਮਾਂ ਮੁਤਾਬਕ। ਇਹ ਕੋਈ ਵਿਅਕਤੀ ਵੀ, ਕੋਈ ਬੰਦਾ ਵੀ ਜਿਹੜਾ ਉਹ ਜ਼ਮੀਨ ਦੀ ਬੋਲੀ ਦੇ ਕੇ ਸਰਕਾਰੀ ਕੀਮਤ ਦੇ ਉੱਤੇ ਉਹ ਜ਼ਮੀਨ ਨੂੰ ਖਰੀਦ ਸਕਦਾ ਹੈ।
ਪਹਿਲਾਂ ਨੋਟਿਸ ਕੋਈ ਜੁਰਮਾਨਾ ਕੀਤਾ ਗਿਆ, ਬਾਅਦ ਤੋਂ ਕਰਕੇ ਕੀਤੀ ਗਈ ਹੈ ਕਿ ਕੀ ਮਾਮਲਾ ਹੈ?
ਨਹੀਂ, ਅਦਾਲਤ ਸਭ ਕੁਝ ਕਰਦੀ ਰਹੀ ਆ। ਇਹ ਅਦਾਲਤ ਦੇ ਹੁਕਮਾਂ ਦੀ ਇਹ ਪਾਲਣਾ ਕੀਤੀ ਨਹੀਂ ਇਹਨਾਂ ਨੇ। ਇਸ ਕਰਕੇ ਅਦਾਲਤ ਨੇ ਜਿਹੜਾ ਫੈਸਲਾ ਸੀ ਉਹ ਪਤਾ ਨਹੀਂ ਕਿਸ ਸਿਸਟਮ ਦੇ ਮੁਤਾਬਕ ਕਾਨੂੰਨ ਦੇ ਉਹਨਾਂ ਨੇ ਇਹ ਡਿਸੀਜਨ ਲਿਆ।
ਕੀਤਾ ਗਿਆ ਸੀ?
ਹਾਂਜੀ।
ਜੁਰਮਾਨਾ ਕੀਤਾ ਗਿਆ ਸੀ?
ਹਾਂਜੀ, ਪਹਿਲਾਂ ਜੁਰਮਾਨਾ ਕੀਤਾ ਸੀ।
ਕਿੰਨਾ ਸੀਗਾ ਜੁਰਮਾਨਾ?
2,15,100 ਰੁਪਈਆ।
ਤੇ ਜਦੋਂ ਇਹਨਾਂ ਨੇ ਜੁਰਮਾਨਾ ਨਹੀਂ ਦਿੱਤਾ, ਫਿਰ ਅਦਾਲਤ ਨੇ ਇਹਨਾਂ ਦੀ ਜ਼ਮੀਨ ਕੁਰਕ ਕਰਕੇ ਮੇਰੇ ਨਾਂ ਚੜਾ ਦਿੱਤੀ ਸੀ, ਇਹਦੇ ਹਿੱਸੇ ਦੀ ਜ਼ਮੀਨ।
ਨਿਲਾਮੀ ਕਦੋਂ ਕਰਨੀ?
ਨਿਲਾਮੀ ਹੋ ਚੁੱਕੀ ਆ ਜੀ ਪਿੱਛੇ। ਹੁਣ ਬੋਲੀ ਆ, ਇੱਕ ਬੋਲੀ ਹੁੰਦੀ ਆ ਵੀ ਜਿਹੜਾ ਮਰਜ਼ੀ ਬੰਦਾ ਲੈ ਸਕਦਾ। ਨਿਲਾਮੀ ਤੇ ਬੋਲੀ ਅਲੱਗ-ਅਲੱਗ ਚੀਜ਼ ਹੈ।
ਇਹ ਕਿਸ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ?
ਇਹ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਆ।
ਕਿਵੇਂ ਦੇਖਦੇ ਹੋ ਕਿ ਅਕਸਰ ਕਈ ਵਾਰੀ ਮੀਡੀਆ ਦੇ ਵਿੱਚ ਜਦੋਂ ਕਵਰੇਜ ਕਰਨ ਜਾਂਦੇ ਪੱਤਰਕਾਰਾਂ ਨੂੰ ਅਜਿਹੀਆਂ ਮੁਸ਼ਕਲਾਂ ਆਉਂਦੀਆਂ ਹੈਗੀਆਂ, ਬਲੈਕਮੇਲ ਕਿਹਾ ਜਾਂਦਾ ਜਾਂ ਕਈ ਵਾਰੀ ਖਬਰ ਤੋਂ ਰੋਕ ਦਿੱਤਾ ਜਾਂਦਾ ਹੈਗਾ, ਕਿਵੇਂ ਫੈਸਲਾ ਕਿਵੇਂ ਲੱਗਿਆ, ਕਿਵੇਂ ਦੇਖਦੇ ਹੋ?
ਫੈਸਲਾ ਦੇਖੋ ਜੀ, ਮੈਂ ਤਾਂ ਲੱਖਾਂ ਕਰੋੜਾਂ ਵਾਰ ਅਦਾਲਤ ਦਾ ਸ਼ੁਕਰਾਨਾ ਕਰਦਾ ਵੀ ਇਹ ਇਕੱਲੇ ਦਾ ਮੇਰਾ ਫੈਸਲਾ ਨਹੀਂ ਹੈਗਾ, ਇਹਨਾਂ ਨੇ ਤਾਂ ਸਾਰੇ ਮੀਡੀਆ ਦੀ ਜਿਹੜੀ ਇੱਜ਼ਤ ਰੱਖ ਕੇ ਦਿਖਾ ਦਿੱਤੀ ਹੈ। ਇਸ ਚੀਜ਼ ਨਾਲ ਸਾਰੇ ਦੂਜੇ ਜਿਹੜੇ ਪੱਤਰਕਾਰ ਭਾਈਚਾਰਾ ਮੇਰਾ, ਉਹਨਾਂ ਦਾ ਵੀ ਹੌਸਲਾ ਬੁਲੰਦ ਹੋਇਆ ਹੈ। ਇਸ ਕਰਕੇ ਸਾਡੀ ਪੱਤਰਕਾਰ ਭਾਈਚਾਰੇ ਦੀ ਸਾਂਝੀ ਜਿੱਤ ਆ, ਅਦਾਲਤ ਨੇ ਸਾਨੂੰ ਸਾਂਝਾ ਇਨਸਾਫ ਦਿੱਤਾ, ਮੇਰਾ ਇਕੱਲੇ ਦਾ ਨਹੀਂ।
ਲੱਗਦਾ ਕਿਤੇ ਨਾ ਕਿਤੇ ਅਜਿਹੇ ਜੇ ਫੈਸਲਾ ਆਇਆ ਹੈਗਾ, ਠੱਲ ਪਊਗੀ ਜੇ ਲੋਕਾਂ ਨੂੰ ਜੋ ਮੀਡੀਆ ਤੇ ਮੰਨ ਲਓ ਕਰਦੇ ਨੇ?
ਬਿਲਕੁਲ ਜੀ, ਇੱਕ ਜਿਹੜੇ ਇਹੋ ਜਿਹੇ ਘੜੰਮ ਚੌਰ ਜਾਂ ਧਨਾਢ ਲੋਕ ਆ, ਬੇਸਮਝ ਆ, ਉਹਨਾਂ ਨੂੰ ਅੱਗੇ ਤੋਂ ਵੇਖ ਕੇ ਅਕਲ ਆਵੇਗੀ ਵੀ ਮੀਡੀਆ ਦੇ ਕੰਮ 'ਚ ਵਿਘਨ ਪਾਉਣ ਨਾਲ ਸਰਕਾਰੀ ਦਰਬਾਰੇ ਅਕਸਰ ਸੱਚ ਤੇ ਜਾ ਕੇ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ, ਜੇ ਕੋਈ ਵੀ ਵਿਅਕਤੀ ਇਸ ਤਰ੍ਹਾਂ ਦੀ ਮੀਡੀਆ ਨਾਲ ਹਰਕਤ ਕਰਦਾ।
ਹਾਂਜੀ।
ਅਰਸ਼ਦੀਪ ਵੀਰੇ?
ਹਾਂਜੀ।
ਬੂਟਾ ਸਿੰਘ ਗੱਲ ਕਰ ਰਹੇ ਜੀ, ਪੱਤਰਕਾਰ।
ਹਾਂਜੀ ਹਾਂਜੀ।
ਖਬਰ ਸੰਬੰਧੀ ਪੱਖ ਲੈਣਾ ਸੀਗਾ ਤੁਹਾਡਾ, ਜਿਹੜਾ ਸਤਨਾਮ ਵਾਲਾ ਹੈਗਾ।
ਹਾਂਜੀ ਹਾਂਜੀ ਬਾਈ।
ਹਾਂ, ਕੀ ਮਾਮਲਾ ਕੀ ਸੀਗਾ ਉਹ?
ਕੁਝ ਵੀ ਨਹੀਂ ਵੀਰੇ ਯਾਰ, ਉਹ ਮੰਨ ਲਓ ਉੱਥੇ ਬਰੀ ਵਾਲੇ ਅਸੀਂ ਸਾਡਾ ਕੋਈ ਪਰਸਨਲ ਪ੍ਰੋਗਰਾਮ ਸੀ ਪਾਰਟੀ ਦਾ, ਉੱਥੇ ਕੋਈ ਕਿਸੇ ਨੂੰ ਇਨਵਾਈਟਡ ਨਹੀਂ ਸੀਗਾ ਤੇ ਕੋਈ ਵੀ ਪੱਤਰਕਾਰ ਵੈਸੇ ਮੰਨ ਲਓ ਕੋਈ ਨਾ ਤਾਂ ਕੋਈ ਮੰਨ ਲਓ ਕੋਈ ਵੀ ਪੱਤਰਕਾਰ ਕੋਈ ਇਨਵਾਈਟ ਨਹੀਂ ਕੀਤਾ ਵੈਸੇ ਅਸੀਂ, ਤੇ ਉੱਥੇ ਇਹਨਾਂ ਨੇ ਮੰਨ ਲਓ ਆ ਕੇ ਹੁੱਲੜਬਾਜੀ ਕੀਤੀ ਆ ਕੇ, ਤੇ ਅਸੀਂ ਤਾਂ ਜਸਟ ਇਦਾਂ ਹੀ ਕਿਹਾ ਸੀ ਬਈ ਯਾਰ ਸਾਡਾ ਆਪਦਾ ਪ੍ਰੋਗਰਾਮ ਹੈ ਤੇ ਅਸੀਂ ਕਿਸੇ ਨੂੰ ਇਨਵਾਈਟ ਨਹੀਂ ਕੀਤਾ ਤੇ ਤੁਸੀਂ ਨਾ ਇਦਾਂ ਕਰੋ। ਇਹਨਾਂ ਨੇ ਆਪਦਾ ਕੈਮਰਾ ਕੂਮਰਾ ਥੱਲੇ ਡੇਗ ਕੇ ਤੇ ਉਹ ਗੱਲ ਬਣਾ ਲਈ ਵੀ ਮੈਂ ਧੱਕੇ ਮਾਰੇ ਜਾਂ ਇਹ ਉਹ ਬੋਲਿਆ, ਤੇ ਆਹ ਇਦੋਂ ਇਹੀ ਮਸਲਾ ਸੀਗਾ ਜੀ।
ਇਹ ਪ੍ਰੋਗਰਾਮ ਕਾਹਦਾ ਸੀਗਾ ਜੀ?
ਅਸੀਂ ਆਪਣਾ ਆੜ੍ਹਤ ਯੂਨੀਅਨ ਦੇ ਪ੍ਰਧਾਨ ਬਣਾਇਆ ਸੀਗਾ ਜੀ ਉੱਥੇ ਪਾਰਟੀ ਨੇ ਆਪਣਾ, ਤੇ ਉਹਦਾ ਪ੍ਰੋਗਰਾਮ ਸੀ ਸਾਡਾ ਇਨਡੋਰ। ਹਾਂਜੀ।
ਤੇ ਉਹ ਤੁਸੀਂ ਰੋਕਿਆ ਵੀ ਸੀ ਉਹ ਖਬਰ ਕਰਨ ਤੋਂ? ਕੋਈ ਕੈਮਰਾ ਕੁਮਰਾ ਖੋਇਆ ਸੀ ਉਹਨਾਂ ਦਾ ਕੋਈ?
ਨਹੀਂ ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ ਸੀ। ਮੈਂ ਉਹਨੂੰ ਜਸਟ ਇਦਾਂ ਕਿਹਾ ਸੀ ਵੀ ਤੁਸੀਂ ਯਾਰ ਵੀ ਅਸੀਂ ਜਦੋਂ ਕਿਸੇ ਨੂੰ ਇਨਵਾਈਟ ਹੀ ਨਹੀਂ ਕੀਤਾ ਵੀ ਤੁਸੀਂ ਕਾਹਤੋਂ ਕਵਰੇਜ ਕਰਦੇ ਹੋ? ਅਸੀਂ ਮੰਨ ਲਓ ਅਸੀਂ ਜਦੋਂ ਕਵਰੇਜ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਕਿਸੇ ਨੂੰ ਤਾਂ ਤੁਸੀਂ ਕਾਹਤੋਂ ਕਰ ਰਹੇ ਹੋ? ਤੇ ਉਹਨਾਂ ਨੇ ਆਪਦਾ ਹੀ ਢਕਵੰਜ ਕਰਕੇ ਕੈਮਰਾ ਕੂਮਰਾ ਥੱਲੇ ਡੇਗ ਕੇ ਤੇ ਉੱਦਾਂ ਵੀਡੀਓ ਨਾਲ ਦੇ ਬੰਦੇ ਨੇ ਬਣਾ ਲਈ ਸੀ ਉਹਨਾਂ ਨੇ।
ਅੱਛਾ, ਕੋਈ ਕਮੈਂਟ ਵੀ ਤੁਹਾਡੇ ਵੱਲੋਂ ਲਿਖਿਆ ਗਿਆ ਸੀਗਾ? ਉਹਨਾਂ ਵੱਲੋਂ ਕਿਹਾ ਗਿਆ ਕਿ ਕਮੈਂਟ ਲਿਖਿਆ ਗਿਆ ਸੀ ਬਲੈਕਮੇਲਰ ਕਰਕੇ।
ਹਾਂ, ਜਦੋਂ ਉਹਨਾਂ ਨੇ ਕਿ ਨਾਲ ਦੇ ਸੀ ਉਹਨਾਂ ਨੇ ਕਿ ਨਾਲ ਦੇ ਸੀ ਉਹ ਲਿਖਿਆ, ਖਬਰ ਚਲਵਾਈ ਵੀ ਗੁੰਡਾ ਬੰਦਾ ਇਹ ਆ ਉਹ ਆ ਫਲਾਨਾ ਢਿਮਕਾ। ਇਹ ਸਜ਼ਾ ਜਾਬਤਾ ਹੈ ਦੋ ਤਿੰਨ ਕੇਸਾਂ ਦੇ ਵਿੱਚੋਂ ਤੇ ਉਹ ਕਿ ਨਾਲ ਦੇ ਸੀ ਮੈਂ ਉਹ ਵੀ ਕਰ ਰਿਹਾ ਸਾਰੀ ਇਨਵੈਸਟੀਗੇਸ਼ਨ। ਤੇ ਸਜ਼ਾ ਜਾਬਤਾ ਬੰਦਾ ਜੇ ਕਿਸੇ ਆਮ ਬੰਦੇ ਨੂੰ ਕੁਝ ਕਹੂਗਾ ਤਾਂ ਜੇ ਕੋਈ ਆਮ ਬੰਦਾ ਇਨਸਾਨ ਹੀ ਹੈ, ਜੇ ਕੁਝ ਮੰਨ ਲਓ ਲਿਖਿਆ ਜਾਂਦਾ ਤਾਂ।
ਹੂੰ।
ਹਾਂਜੀ।
ਤੇ ਹੁਣ ਜਿਹੜਾ ਮਾਨਯੋਗ ਅਦਾਲਤ ਦੇ ਵੱਲੋਂ ਫੈਸਲਾ ਆਇਆ ਹੈਗਾ, ਜ਼ਮੀਨ ਕੁਰਕ ਕੀਤੀ ਗਈ ਹੈ ਤੁਹਾਡੀ, ਤੇ ਉਹ ਕੀ ਮਾਮਲਾ ਹੈਗਾ?
ਉਹ ਜੀ ਇਦਾਂ ਹੈ ਵੀ ਅਰਸ਼ਦੀਪ ਸਿੰਘ ਸਨ of Gurpal Singh ਨਾਮ ਦੇ ਦੋ ਬੰਦੇ ਹੈ ਜੀ ਸਾਡੇ ਪਿੰਡ। Arshdeep Singh son of Gurpal Singh, Arshdeep Singh son of Gurpal Singh. ਮੈਨੂੰ ਕੋਈ ਇੱਕ ਵੀ ਸੰਮਨ ਨਹੀਂ ਹੋਇਆ। ਮੈਨੂੰ ਲਾਸਟ ਸੰਮਨ ਜਦੋਂ ਸੇਲ ਦਾ ਆਇਆ ਉਦੋਂ ਹੋਇਆ ਸੀਗਾ, ਤੇ ਮੈਨੂੰ ਪਹਿਲੇ ਸੰਮਨ ਇੱਕ ਵੀ ਸੰਮਨ ਨਹੀਂ ਹੋਇਆ। ਇਹਨਾਂ ਨੇ ਕਿਹਾ ਵੀ ਪਹਿਲੇ ਸੰਮਨ ਤੇ ਕਿਹਾ ਵੀ ਉਹਦੀ ਡੈਥ ਹੋ ਚੁੱਕੀ ਹੈ ਚੌਕੀਦਾਰ ਦੀ, ਅਸੀਂ ਚੌਕੀਦਾਰ ਦੀ ਹਾਜ਼ਰੀ 'ਚ ਗਏ ਸੀ। ਦੂਜੇ ਸੰਮਨ 'ਚ ਲਿਖਿਆ ਵੀ ਮੈਂ ਚੌਕੀਦਾਰ ਦੀ ਹਾਜ਼ਰੀ 'ਚ ਗਿਆ ਸੀ, ਤੇ ਮੈਨੂੰ ਮੇਰੇ ਕਿਸੇ ਇੱਕ ਵੀ ਸੰਮਨ ਦੇ ਉੱਤੇ ਸਾਈਨ ਵਗੈਰਾ ਹੈ ਨਹੀਂ ਗੇ। ਮੈਨੂੰ ਸਮਨਿੰਗ ਹੀ ਨਹੀਂ ਹੋਈ। ਅਦਾਲਤ ਨੇ ਇੱਕ ਤਰਫਾ ਐਕਸ ਪਾਰਟੀ ਕਰਕੇ ਮੇਰੇ ਖਿਲਾਫ ਫੈਸਲਾ ਕਰਤਾ ਤੇ ਮੈਂ ਮਾਨਯੋਗ ਉੱਚ ਅਦਾਲਤ ਦਾ ਉਹ ਰੁਖ ਕੀਤਾ ਹੋਇਆ ਇਹਦੇ ਵਿੱਚ।
ਅੱਛਾ, ਅਪੀਲ ਪਾਈ ਹੋਈ ਹੈ ਤੁਸੀਂ?
ਹਾਂਜੀ, ਅਪੀਲ ਪਾਈ ਹੈ।
ਤੇ ਕਿੰਨੀ ਜ਼ਮੀਨ ਇਹ ਕੁਰਕ ਹੋਈ ਹੈ ਤੁਹਾਡੀ?
ਇਹ 11 ਕਨਾਲਾਂ ਜੀ।
11 ਕਨਾਲਾਂ, ਇਹ ਵਾਹੀਯੋਗ ਜ਼ਮੀਨ ਹੈ?
ਹਾਂਜੀ, ਵਾਹੀਯੋਗ ਹੈ।
ਫੈਸਲੇ ਨੂੰ ਕਿਵੇਂ ਦੇਖਦੇ ਹੋ, ਜਿਵੇਂ ਆਇਆ ਹੈਗਾ ਵੀ ਜ਼ਮੀਨ ਕੁਰਕ ਹੋਈ ਹੈ?
ਅਦਾਲਤ ਸਾਡੀ ਸਰਵਉੱਚ ਹੈ, ਅਸੀਂ ਸਤਿਕਾਰ ਕਰਦੇ ਹਾਂ, ਉਹਨਾਂ ਤੋਂ ਉੱਪਰ ਕੁਛ ਨਹੀਂ ਹੈ। ਠੀਕ ਹੈ, ਚਲੋ ਠੀਕ ਹੈ, ਇਹ ਮੰਨ ਲਓ ਮਿਸ ਹੈਪਨਿੰਗ ਹੋ ਗਈ ਜਾਂ ਜਿੱਦਾਂ ਵੀ ਜਿਵੇਂ ਦੋ ਬੰਦੇ ਆ ਹਨਾ, ਸੰਮਣ ਵਗੈਰਾ ਉਹਨਾਂ ਦੇ ਘਰੇ ਜਾਂਦੇ ਰਹੇ। ਮੈਨੂੰ ਤਾਂ ਅਖੀਰ ਵਾਰ ਜਦੋਂ ਫੈਸਲਾ ਹੋ ਗਿਆ, ਸਾਰਾ ਕੁਝ ਹੋ ਗਿਆ, ਜਦੋਂ ਇਹਨੇ ਖਬਰ ਲਵਾਈ ਹੈ ਉਸ ਦਿਨ ਹੀ ਮੈਨੂੰ ਪਤਾ ਲੱਗਿਆ ਵੀ ਆਹ ਗੱਲ ਹੋ ਗਈ।
ਅੱਛਾ, ਉਹ ਜ਼ਮੀਨ ਦੇ ਜਿਹੜਾ ਸੀਗਾ ਵੀ ਜਿਹੜਾ ਤੁਹਾਡੇ ਅਰਸ਼ਦੀਪ ਹੋਰ ਸੀਗਾ ਸੰਮਣ, ਉਹਨਾਂ ਦੇ ਘਰ ਜਾਂਦੇ ਰਹੇ ਆ?
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਨਹੀਂ ਮਿਲੇ?
ਉਹਨਾਂ ਦੇ ਘਰ ਜਾਂਦੇ ਰਹੇ ਹੋਣਗੇ ਵੀ ਜਦੋਂ ਮੈਨੂੰ ਮਿਲੇ ਹੀ ਨਹੀਂ।
ਅੱਛਾ ਅੱਛਾ ਜੀ।
ਹਾਂਜੀ।
ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ ਜੀ?
ਮੈਂ ਆਮ ਆਦਮੀ ਪਾਰਟੀ।
ਅੱਛਾ, ਕੀ ਅਹੁਦਾ ਹੈਗਾ ਤੁਹਾਡਾ ਜੀ?
ਮੈਂ ਸਰਪੰਚ ਹਾਂ ਜੀ, ਮੇਰੇ ਮੰਮਾ ਸਰਪੰਚ ਹੈ।
ਅੱਛਾ, ਮੰਮਾ ਸਰਪੰਚ ਆ, ਤੁਸੀਂ ਵਰਕਰ ਹੋ?
ਹਾਂਜੀ।